ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਵਧੀਆ? I hope ਕਿ ਸਾਰੇ ਵਧੀਆ ਹੀ ਹੋਵੋਗੇ, ਹਨਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਪਲੀਜ਼ ਜਿਹੜਾ ਕੋਈ ਨਵਾਂ ਆਇਆ ਮੇਰਾ ਭੈਣ ਭਰਾ ਚੈਨਲ ਦੇ ਉੱਪਰ, ਹਨਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੁਛ ਨਹੀਂ ਹੁੰਦਾ ਸਬਸਕ੍ਰਾਈਬ ਕਰਨ ਨਾਲ, ਕਰਕੇ ਦੇਖੋ, ਕੁਛ ਵੀ ਨਹੀਂ ਹੋਊਗਾ। ਪਲੀਜ਼ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਅੱਜ ਲੱਗਿਆ ਸੀ ਟਿੰਡੋ ਦੀ ਸਬਜ਼ੀ ਬਣਾਉਣ। ਤੇ ਟਿੰਡੋ ਦੀ ਟਿੰਡੇ, ਕੋਈ ਟਿੰਡੋ ਕਹਿੰਦਾ, ਕੋਈ ਟਿੰਡੇ ਕਹਿੰਦਾ, ਹਨਾ। ਤੇ ਮੈਂ ਅੱਜ ਇੱਕ ਅਲੱਗ ਤਰੀਕੇ ਨਾਲ ਬਣਾਉਂਗੀ। ਸਾਰੇ ਬਣਾਉਂਦੇ ਨੇ ਆਪਣੇ ਆਪਣੇ ਤਰੀਕੇ ਨਾਲ, ਸਾਰਿਆਂ ਨੂੰ ਬਣਾਉਣੀ ਆਉਂਦੀ ਆ, ਪਰ ਮੈਂ ਇੱਕ ਅਲੱਗ ਤਰੀਕੇ ਨਾਲ ਬਣਾਉਂਗੀ ਤੇ ਤੁਹਾਨੂੰ ਦੱਸਦੇ ਆ ਫਿਰ, ਹਨਾ। ਇੰਨੀ ਆਪਾਂ ਟਿੰਡੋ ਲੈ ਆਏ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਨੇ ਛਿੱਲ ਛਿੱਲ ਕੇ ਇਦਾਂ ਰੱਖ ਲਈਆਂ। ਆਪਾਂ ਦੂਸਰਾ ਚਾਕੂ ਨਹੀਂ ਲੈਣਾ, ਆਹ ਚਾਕੂ ਨਾਲੇ ਘਰੋੜਾਂਗੇ ਉੱਪਰੋਂ। ਇਹ ਤਾਂ ਸਭ ਨੂੰ ਪਤਾ ਹੀ ਹੈ, ਪਤਾ ਸਭ ਨੂੰ ਹੈਗਾ, ਮੈਨੂੰ ਪਤਾ, ਪਰ ਮੇਰਾ ਫਰਜ਼ ਹੈ ਦੱਸਣਾ, ਠੀਕ ਹੈ ਜੀ। ਕਈ ਮੇਰੇ ਭੈਣ ਭਰਾਵਾਂ ਨੂੰ ਹੁੰਦਾ ਵੀ ਚੱਲ ਦੇਖ ਕੇ ਬਣਾਉਣੀ ਸਬਜ਼ੀ, ਹੈ ਨਾ, ਪਤਾ ਵੀ ਨਹੀਂ ਹੁੰਦਾ। ਆਹ ਵਾਲੇ ਚਾਕੂ ਨਾਲ ਹੀ ਆਪਾਂ ਇਹਨੂੰ ਸਾਫ਼ ਕਰਾਂਗੇ ਉੱਪਰੋਂ, ਦੂਜਾ ਚਾਕੂ ਨਹੀਂ ਆਲੂ ਵਾਲਾ ਛਿੱਲਣ ਵਾਲਾ, ਠੀਕ ਹੈ ਜੀ। ਫਿਰ ਤੁਹਾਨੂੰ ਦਿਖਾਉਂਦੇ। ਆਹ ਦੇਖੋ, ਇਹਨੂੰ ਬਸ ਐਵੇਂ ਹੀ ਆਪਾਂ ਹਲਕਾ ਹਲਕਾ ਜਿਹਾ ਉਤਾਰਾਂਗੇ ਉੱਪਰੋਂ, ਹਨਾ, ਛਿਲਕਾ, ਠੀਕ ਹੈ ਜੀ। ਇਹਨੂੰ ਆਹ ਵਾਲੀ ਚੀਜ਼ ਵੀ ਉਤਾਰ ਦਾਂਗੇ, ਆਹ ਵੀ ਉਤਾਰ ਦਾਂਗੇ ਥੋੜਾ ਜਿਹਾ, ਠੀਕ ਹੈ ਜੀ। ਸਾਰੀਆਂ ਤਿਆਰ ਕਰ ਲੈਂਦੇ ਹਾਂ ਫਟਾਫਟ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਨੇ ਸਾਰੀਆਂ ਛਿੱਲ ਕੇ ਤਿਆਰ ਕਰ ਲਈਆਂ, ਹਨਾ। ਤੇ ਬਸ ਇਹਨੂੰ ਇੱਥੋਂ ਕਰਾਂਗੇ ਆਪਾਂ, ਇਹਨਾਂ ਦੇ ਚਾਰ ਇਦਾਂ ਟੋਟੇ ਕਰਾਂਗੇ ਇਹਨਾਂ ਦੇ। ਇਹ ਅੱਧ ਤੱਕ ਲੈ ਕੇ ਜਾਣਾ ਆਪਾਂ ਨੇ, ਅੱਧ ਤੱਕ। ਇਹ ਸਾਰਾ ਨੀਚੇ ਤੱਕ ਨਹੀਂ ਜਾਣਾ, ਬਸ ਇਦਾਂ ਰੱਖ, ਐਵੇਂ ਜੁੜੀਆਂ ਜਿਹੀਆਂ ਰਹਿਣ ਬਸ। ਤੇ ਅੱਗੇ ਐਵੇਂ ਕਰ ਲਿਆ ਤੇ ਇਹਨੂੰ ਬਸ ਇਦਾਂ ਚਾਰ ਟੋਟੇ। ਆਪਾਂ ਨੇ ਕੜਾਹੀ 'ਚ ਪਾ ਲਿਆ ਤੇਲ ਤੇ ਸਾਰੀਆਂ ਆਪਾਂ ਨੇ ਉਹ ਕਰ ਲਈਆਂ ਸੀਗੀਆਂ ਤੇ ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਤਲ ਲਾਂਗੇ ਸਾਰੀਆਂ, ਠੀਕ ਹੈ ਜੀ। ਇਹ ਸਾਰੀਆਂ ਤਲ ਲਾਂਗੇ ਆਪਾਂ। ਸਾਰੀਆਂ ਪਾ ਲਾਂਗੇ ਆਪਾਂ ਐਵੇਂ, ਸਾਰੀਆਂ ਕਰਕੇ ਇਹ ਸਾਰੀਆਂ ਇਹਦੇ ਵਿੱਚ ਪਾ ਲਾਂਗੇ ਆਪਾਂ ਤਲ। ਖੋਲ ਇਹਨੂੰ। ਨਹੀਂ, ਨਮਕ ਨਾਲ ਇੱਕ ਤਾਂ ਛੇਤੀ ਹੋ ਜਾਂਦੀਆਂ ਨੇ ਔਰ ਇਹ ਛੇਤੀ ਗਲਦੀਆਂ ਵੀ ਨੇ ਨਾਲੇ। ਲਓ ਜੀ, ਆਪਣੀਆਂ ਇਹ ਆਪਾਂ ਨੇ ਇੱਕ ਇੱਕ ਕਰਕੇ ਸਾਰੀਆਂ ਭੁੰਨ ਲਈਆਂ, ਠੀਕ ਹੈ ਜੀ। ਜਿਹੜਾ ਨਮਕ ਪਾਇਆ ਸੀ ਨਾ, ਉਹਦੇ ਨਾਲ ਬਹੁਤ ਛੇਤੀ ਹੋ ਜਾਂਦੀਆਂ ਨੇ ਇਹ।
ਤੇ ਆਪਾਂ ਨੇ ਇੱਕ ਥਾਲ ਦੇ ਵਿੱਚ ਕੱਢ ਲਈਆਂ ਇਹ ਭੁੰਨ ਕੇ, ਠੀਕ ਹੈ ਜੀ। ਤੇ ਆਪਾਂ ਨੂੰ ਇਹਨੂੰ ਤੇਲ ਦੇ ਵਿੱਚ ਥੋੜ੍ਹਾ ਤੇਲ ਕੱਢ ਲਾਂਗੇ, ਜ਼ਿਆਦੇ ਆ। ਇਹਦੇ ਵਿੱਚ ਵੀ ਆਪਾਂ ਤੜਕਾ ਤਿਆਰ ਕਰਾਂਗੇ। ਥੋੜ੍ਹਾ ਜਿਹਾ ਕੱਢ ਲੈਂਦੇ ਆਪਾਂ ਤੇਲ, ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਤੜਕਾ। ਦੇਖੋ ਜੀ, ਆਪਾਂ ਹੁਣ ਪਾ ਲਏ ਪਿਆਜ਼ ਉਹੀ ਉਹਦੇ ਵਿੱਚ, ਹਨਾ, ਠੀਕ ਹੈ ਜੀ। ਤੇ ਆਪਾਂ ਪਾਵਾਂਗੇ ਹੁਣ ਇਹਦੇ ਵਿੱਚ, ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਤੇ ਚੰਗੀ ਤਰ੍ਹਾਂ ਹੋ ਜਾਣਗੇ। ਹੋਰ ਦੇ ਫਿਰ। ਜਿਹੜਾ ਇਹ ਤੇਲ ਸੀਗਾ, ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਹਿਲਾਂ ਵੀ ਹੁੰਦਾ, ਹਨਾ। ਤੇ ਆਪਾਂ ਨਮਕ ਦੇਖ ਕੇ ਪਾਵਾਂਗੇ, ਕਿਉਂਕਿ ਤੇਲ ਵਿੱਚ ਵੀ ਨਮਕ ਹੈਗਾ ਸੀਗਾ ਤੇ ਉਹ ਟਿੰਡੋਆਂ ਦੇ ਵਿੱਚ ਵੀ ਥੋੜ੍ਹਾ ਰਸ ਗਿਆ ਹੁਣ। ਇਹ ਥੋੜ੍ਹੇ ਭੁੱਜ ਲਈਏ, ਫਿਰ ਪਿਆਜ਼ ਪਾਵਾਂਗੇ ਇਹਦੇ ਵਿੱਚ। ਹੁਣ ਆਹ ਦੇਖੋ, ਪਿਆਜ਼ ਹੋ ਗਏ ਆਪਣੇ ਜੀ। ਆਪਾਂ ਪਾ ਦਾਂਗੇ ਇਹਦੇ ਵਿੱਚ ਧਨੀਆ ਪਾਊਡਰ ਤੇ ਪਾਵਾਂਗੇ ਆਪਾਂ ਇੱਕ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ, ਠੀਕ ਹੈ ਜੀ। ਲਾਲ ਮਿਰਚ ਪਾਵਾਂਗੇ, ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ। ਹਲਦੀ, ਹਲਦੀ ਪਾਵਾਂਗੇ, ਪਾ ਦਾਂਗੇ ਗਰਮ ਮਸਾਲਾ। ਠੀਕ ਹੈ ਜੀ, ਮਿਕਸ ਕਰਾਂਗੇ ਸਾਰੇ ਪਾਸੇ ਨੂੰ ਕਰਕੇ। ਮੈਂ ਅੱਜ ਵੀਡੀਓ ਬਾਹਰ ਬਹਿ ਕੇ ਬਣਾ ਰਹੀ ਹਾਂ, ਛੱਤ ਦੇ ਆਸਮਾਨ ਦੇ ਨੀਚੇ, ਤਾਂ ਹੀ ਤੁਹਾਨੂੰ ਕਾਲਾ ਕਾਲਾ ਦਿਖ ਰਿਹਾ ਹੋਣਾ। ਹੁਣ ਮੈਂ ਨਾ ਇਹ ਟਮਾਟਰ ਤੇ ਮੈਂਨੇ ਇਹ ਮਿਰਚਾਂ ਵਿੱਚੇ ਮਿਕਸ ਕਰ ਲਈਆਂ ਸੀਗੀਆਂ, ਹਨਾ। ਟਮਾਟਰ ਦੇ ਦੋਨੋਂ ਦੀ ਗ੍ਰੇਵੀ ਜੀ ਬਣਾ ਕੇ ਵਿੱਚ ਪਾ ਦੇਣੀ ਆ।
ਆਪਾਂ ਨੇ ਲਾਲ ਮਿਰਚ ਨਹੀਂ ਲੈ ਕੇ ਆਉਣੀ, ਮਤਲਬ ਜਿਹੜੀ ਲਾਲ ਮਿਰਚ ਦਾ ਪਾਊਡਰ, ਉਹ ਕਸਤੂਰੀ ਲਾਲ, ਲਾਲ ਕਹਿੰਦੇ ਆਪਾਂ ਜੋ ਵੀ ਹੈ ਨਾ, ਤੇ ਉਹ ਆਪਾਂ ਲੈ ਕੇ ਆਉਣੀ ਆ ਆਪਾਂ ਨੇ, ਉਹਦੇ ਨਾਲ ਕਲਰ ਵਧੀਆ ਆ ਜਾਂਦਾ। ਤੇ ਇਹ ਬਸ ਬਣਨ ਦੋ, ਇਹ ਤੱਕ ਤੇਲ ਨਹੀਂ ਛੱਡਦਾ ਹੈਗਾ। ਤੇ ਇਹਨੂੰ ਕਰਦੇ ਹਾਂ ਤਿਆਰ ਤੜਕੇ ਨੂੰ। ਕਲਰ ਬਹੁਤ ਘੈਂਟ ਕਲਰ ਆਇਆ। ਤੇ ਮਸਾਲਾ ਹੋ ਜੂ ਆਪਣਾ ਤਿਆਰ, ਜਦ ਤੱਕ ਤੇਲ ਨਹੀਂ ਛੱਡਦਾ ਹੈਗਾ। ਪਰ ਲਓ ਜੀ, ਆਪਣਾ ਮਸਾਲਾ ਹੋ ਗਿਆ ਸੀ ਤਿਆਰ। ਬਸ ਜਦੋਂ ਤੁਹਾਨੂੰ ਪਤਾ ਹੀ ਹੈ ਮਸਾਲਾ ਤਿਆਰ ਕਿਵੇਂ ਹੁੰਦਾ ਹੈ ਨਾ, ਤੇ ਤੇਲ ਛੱਡ ਜਾਵੇ ਤੇ ਟਿੰਡੋ ਵਿੱਚ ਆਪਾਂ ਨੇ ਬਸ ਇਹਦੇ ਵਿੱਚ ਰੱਖ ਲਈ। ਇੱਕ ਇੱਕ ਕਰਕੇ ਸਾਰੇ ਟਿੰਡੇ ਦੇ ਵਿੱਚ ਪਾ ਦਾਂਗੇ ਆਪਾਂ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ, ਟੇਸਟੀ। ਇੰਤਜ਼ਾਰ ਨਹੀਂ ਹੋ ਰਿਹਾ ਖਾਣ ਦਾ। ਹੁਣ ਆਪਾਂ ਇਹਨੂੰ ਇਦਾਂ 2-3 ਮਿੰਟ ਪੱਕਣ ਦੇਂਗੇ ਬਸ, ਜ਼ਿਆਦਾ ਨਹੀਂ, ਨਹੀਂ ਤਾਂ ਵਿੱਚ ਘੁਲ ਜਾਣਗੀਆਂ ਟਿੰਡੂਆਂ ਸਾਰੀਆਂ, ਕਿਉਂਕਿ ਪਹਿਲਾਂ ਹੀ ਪੱਕੀਆਂ ਹੋਈਆਂ ਨੇ। ਬਸ 2 ਕੁ ਮਿੰਟ ਭਾਫ ਲਵਾਵਾਂਗੇ ਆਪਾਂ ਇਹਨਾਂ ਨੂੰ, ਜ਼ਿਆਦਾ ਨਹੀਂ। ਇਹ 2-3 ਮਿੰਟਾਂ ਬਾਅਦ ਦੇਖਦੇ ਹਾਂ ਆਪਣੀ ਸਬਜ਼ੀ ਬਣ ਗਈ ਵਧੀਆ। ਠੀਕ ਹੈ ਜੀ, ਦੇਖੋ ਕਿੰਨਾ ਸੋਹਣਾ ਫਲੇਵਰ ਆਇਆ ਇਹਦਾ। ਬਹੁਤ ਟੇਸਟੀ ਸਬਜ਼ੀ, ਦੇਖਣ 'ਚ ਹੀ ਲੱਗ ਰਹੀ ਹੈ ਬਹੁਤ ਸਵਾਦ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਹਨਾ। ਮੈਂ ਹੁਣ ਟੇਸਟ ਕਰਦੀ ਹਾਂ ਮੈਂ ਇਹਨੂੰ। ਤੇ ਚਲੋ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਕੁਛ ਵੀ ਨਹੀਂ ਹੁੰਦਾ, ਕਰਕੇ ਦੇਖ ਲਿਓ ਬੇਸ਼ੱਕ ਤੁਸੀਂ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ ਆਪਾਂ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਨਾਈਟ ਜੀ, ਬਾਏ ਬਾਏ।